ਇੱਕ ਤਾਂ ਕੁੜੀ ਜਮਤੀ ਆ, ਉੱਤੋਂ ਹੁਣ ਅਸੀਂ ਇਹਨੂੰ ਵੀ ਰੱਖੀਏ, ਦੋ ਸਾਂਭੀਏ। ਤੇ ਉਹ ਕੁੜੀ ਨਾਲ ਰਲ ਕੇ ਮੇਰੀ ਬੱਚੇ ਦੀ ਕਸਟਡੀ ਵੀ ਲੈ ਰਹੀ ਆ।
ਕਿਹੜੀ ਕੁੜੀ ਨਾਲ ਰਲ ਕੇ?
ਜਿਹਦੇ ਨਾਲ ਰਹਿ ਰਿਹਾ ਉਹ।
ਉਹ ਕੁੜੀ ਮੰਨ ਗਈ?
ਹਾਂਜੀ, ਕਿਉਂਕਿ ਉੱਥੇ ਉਹਨਾਂ ਨੇ ਐਗਰੀਮੈਂਟ ਤੇ ਸਾਈਨ ਕੀਤੇ ਹੋਏ ਆ ਮੈਰਿਜ ਤੇ।
ਤੁਸੀਂ ਅਪਰੋਚ ਕੀਤੀ ਆਪਣੇ ਸਹੁਰੇ ਪਰਿਵਾਰ ਨਾਲ?
ਹਾਂਜੀ, ਅਸੀਂ ਪੰਚਾਇਤਾਂ ਲੈ ਕੇ ਗਏ ਉਹਨਾਂ ਦੇ, ਮੇਰੇ ਪੇਰੈਂਟਸ ਨੇ ਬਹੁਤ ਤਰਲੇ ਕੀਤੀ ਆ ਵੀ ਚਲੋ ਉਹ ਚਲਾ ਗਿਆ, ਹੁਣ ਆਪਾਂ ਫਿਰ ਵੀ ਰਜ਼ਾਮੰਦੀ ਨਾਲ ਰਹਿ ਲੈਂਦੇ ਹਾਂ। ਪਰ ਉਹ ਆਂਹਦੇ ਵੀ ਅਸੀਂ ਨਹੀਂ ਰੱਖਣੀ ਗੀ, ਅਸੀਂ ਰੱਖਣੀ ਨਹੀਂ ਗੀ, ਬਸ ਸਾਡਾ ਮੇਨ ਮਕਸਦ ਸੀ ਮੁੰਡਾ ਬਾਹਰ ਭੇਜਣਾ, ਉਹ ਸਾਡਾ ਚਲਾ ਗਿਆ, ਹੁਣ ਅਸੀਂ ਇਹਨੂੰ ਨਹੀਂ ਰੱਖਣਾ।
ਤਾਂ ਤੁਸੀਂ ਆਈਲੈਟਸ ਪਹਿਲਾਂ ਕੀਤੀ ਹੋਈ ਸੀ।
ਹਾਂਜੀ।
ਵਿਆਹ ਕਾਹਦਾ ਹੋਇਆ ਫਿਰ? ਇਹਦਾ ਬਿਜ਼ਨਸ ਹੋ ਗਿਆ, ਇਹ ਤਾਂ ਧੰਦਾ ਕੀਤਾ ਸੀ ਉਹਨਾਂ ਨੇ।
ਸੌਦਾ ਹੀ ਕੀਤਾ ਸੀ ਜੀ ਉਹਨਾਂ ਨੇ, ਬਸ ਮੇਨ ਸੀ ਵੀ ਹਾਂ ਮੁੰਡਾ ਬਾਹਰ ਭੇਜਣਾ ਸੀ ਉਹਨਾਂ ਨੇ। ਮੇਰੇ ਪਰਚੇ ਕਟਾਉਣ ਦੇ ਬਾਵਜੂਦ ਵੀ ਥਾਣੇ ਅਸੀਂ ਜਾ ਕੇ ਪੁੱਛਿਆ ਵੀ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹ ਆਂਹਦੇ ਵੀ ਉਹਨਾਂ ਨੇ ਗੁਨਾਹ ਕੀ ਕੀਤਾ, ਅਸੀਂ ਉਹਨਾਂ ਨੂੰ ਨਹੀਂ ਫੜ ਸਕਦੇ। ਉਹਨਾਂ ਦੀ ਪਹੁੰਚ ਹੀ ਬੜੀ ਆ, ਉਹ ਐਮ ਐਲ ਏ ਤੋਂ ਫੋਨ ਕਰਵਾ ਦਿੰਦੇ ਆ, ਪੈਸੇ ਭਰ ਦਿੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਰਾਜਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਇਕੱਠ ਰੱਖਿਆ ਗਿਆ ਸੀ ਕਿ ਜਿਨ੍ਹਾਂ ਬੱਚੀਆਂ ਜਾਂ ਜਿਨ੍ਹਾਂ ਨੂੰਹਾਂ ਵੱਲੋਂ ਧੋਖੇ ਦਿੱਤੇ ਜਾਂਦੇ ਨੇ ਮੁੰਡਿਆਂ ਨੂੰ, ਜਾਂ ਕਹਿ ਲਓ ਕਿ ਜਿਨ੍ਹਾਂ ਪਤਨੀਆਂ ਵੱਲੋਂ ਧੋਖੇ ਦਿੱਤੇ ਜਾਂਦੇ ਨੇ ਆਪਣੇ ਪਤੀ ਨੂੰ ਬਾਹਰ ਜਾਣ ਪਿੱਛੇ, ਉਹ ਬਾਹਰ ਚਲੇ ਜਾਂਦੀਆਂ ਨੇ ਤੇ ਪਿੱਛੇ ਸਹੁਰੇ ਪਰਿਵਾਰ ਦੇ ਨਾਲ ਕੋਈ ਲਿੰਕ ਨਹੀਂ ਰੱਖਦੀਆਂ ਤੇ ਆਪਣੇ ਪਤੀ ਨੂੰ ਵੀ ਤਿਆਗ ਦਿੰਦੀਆਂ ਨੇ। ਮੇਰੇ ਨਾਲ ਇਸ ਵਕਤ ਇੱਕ ਭੈਣ ਮੌਜੂਦ ਨੇ, ਜਿਨ੍ਹਾਂ ਦੇ ਨਾਲ ਇੱਕ ਨਵੇਕਲੀ ਗ- ਨਵੇਕਲੀ ਗੱਲ ਜਿਨ੍ਹਾਂ ਤੋਂ ਸੁਣਨ ਨੂੰ ਮਿਲੀ ਹੈ ਕਿ ਇਹ ਭੈਣ ਦੇ ਨਾਲ ਧੋਖਾ ਹੋਇਆ ਉਲਟਾ। ਹੁਣ ਤੱਕ ਤਾਂ ਅਸੀਂ ਸੁਣਦੇ ਆ ਰਹੇ ਸੀ ਕਿ ਜਿਹੜੀਆਂ ਬੱਚੀਆਂ ਨੇ ਧੋਖਾ ਦਿੰਦੀਆਂ ਨੇ, ਲੇਕਿਨ ਭੈਣ ਹੋਰਾਂ ਦੀ ਜਦੋਂ ਅਸੀਂ ਸਾਰੀ ਇਹ ਕਹਾਣੀ ਸੁਣੀ ਤੇ ਬੜਾ ਇਹ ਸਾਨੂੰ ਲੱਗਿਆ ਕਿ ਇਹ ਮੀਡੀਆ ਦੇ ਵਿੱਚ ਜ਼ਰੂਰ ਇਹਨਾਂ ਦੀ ਗੱਲਬਾਤ ਰੱਖਣੀ ਚਾਹੀਦੀ ਹੈ। ਅ, ਭੈਣ ਜੀ, ਤੁਹਾਡਾ ਨਾਂ ਕੀ ਹੈ ਤੇ ਤੁਹਾਡੇ ਨਾਲ ਕਿੱਦਾਂ ਸਾਰਾ ਇਹ ਘਟਨਾ ਵਾਪਰੀ ਹੈ?
ਜੀ, ਮੇਰਾ ਨਾਂ ਕਮਲ ਕਿਰਨ ਕੌਰ ਆ, ਮੈਂ ਫਰੀਦਕੋਟ ਤੋਂ ਆਈ ਹਾਂ ਅਤੇ ਮੇਰਾ ਦੋ ਹਜ਼ਾਰ ਇੱਕੀ ਦੇ ਵਿੱਚ ਵਿਆਹ ਹੋਇਆ ਸੀ, ਆਈਲੈਟਸ ਬੇਸ 'ਤੇ ਵਿਆਹ ਹੋਇਆ ਸੀ ਅਤੇ ਪਰ ਮੇਰੀਆਂ ਰਿਫਿਊਜ਼ਲਾਂ ਆਉਣ ਕਰਕੇ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਬੇਟੇ ਦੀ ਫਾਈਲ ਲਗਾਤੀ।
ਤਾਂ ਤੁਸੀਂ ਆਈਲੈਟਸ ਪਹਿਲਾਂ ਕੀਤੀ ਹੋਈ ਸੀ, ਇਸੇ ਕਰਕੇ ਜਿਹੜਾ ਤੁਹਾਡੇ ਅ, ਜਿਹੜਾ ਸਹੁਰਾ ਪਰਿਵਾਰ ਸੀ ਉਹਨਾਂ ਨੇ ਵੀ ਤੁਹਾਡੇ ਤੱਕ ਅਪਰੋਚ ਕੀਤੀ ਵੀ ਇਹ ਚੰਗੀ ਕੁੜੀ ਹੈ, ਵੀ ਸਾਡੇ ਬੱਚੇ ਮੁੰਡੇ ਨੂੰ ਬਾਹਰ ਲੈ ਜਾਏਗੀ।
ਹਾਂਜੀ। ਹਾਂਜੀ। ਹਾਂਜੀ।
ਅੱਛਾ।
ਹਾਂਜੀ, ਪਰ ਮੇਰੀਆਂ ਰਿਫਿਊਜ਼ਲਾਂ ਆਉਣ ਕਰਕੇ ਫਿਰ ਉਹਨਾਂ ਨੇ ਚੋਰੀ, ਮਤਲਬ ਇੱਕ ਮੈਂ ਉਸ ਤੋਂ ਬਾਅਦ ਮੇਰੀ ਗੁੜੀਆ ਹੋ ਗਈ, ਫਿਰ ਇਹਨਾਂ ਨੇ ਮੈਨੂੰ ਘਰੋਂ ਕੁੱਟਮਾਰ ਕਰਕੇ ਕੱਢਤਾ।
ਅੱਛਾ।
ਫਿਰ ਚੋਰੀ ਇਹਨਾਂ ਨੇ ਬਾਹਰ ਭੇਜਿਆ। ਜਦੋਂ ਇਹਨਾਂ ਦਾ ਭਰਾ ਭਰਾ ਇਹਦਾ ਇੱਕ ਬਾਹਰ ਆ, ਉਹ ਪੀਆਰ ਆ, ਜਦੋਂ ਉਹਦੀ ਪੀਆਰ ਆਈ ਉਸ ਤੋਂ ਬਾਅਦ ਉਹਨੇ ਸਪਾਂਸਰ ਭੇਜਿਆ, ਬਾਹਰ ਚਲਾ ਗਿਆ। ਮੈਨੂੰ ਕੋਈ ਪਤਾ ਨਹੀਂ ਸੀ। ਇਹਨਾਂ ਨੇ ਮੀਡੀਆ 'ਤੇ ਫੋਟੋਆਂ ਪਾਈਆਂ, ਇਹਨਾਂ ਨੇ ਸਟੇਟਸ ਪਾਏ ਅਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਹਾਂ ਇਹ ਬਾਹਰ ਚਲਾ ਗਿਆ।
ਤੁਹਾਡੇ ਪ- ਸਹੁਰੇ ਪਰਿਵਾਰ ਚੋਂ ਤੁਸੀਂ ਦੱਸ ਰਹੇ ਵੀ ਅ, ਤੁਹਾਡੇ ਹਸਬੈਂਡ ਦੇ ਭਰਾ, ਯਾਨੀ ਕਿ ਤੁਹਾਡੇ ਦਿਓਰ ਜਾਂ ਤੁਹਾਡੇ ਜਿਹੜੇ ਜੇਠ ਲੱਗਦਾ, ਉਹ ਗਿਆ ਹੋਇਆ ਸੀ।
ਹਾਂਜੀ, ਦਿਓਰ ਲੱਗਦਾ।
ਸ- ਦਿਓਰ ਲੱਗਦਾ, ਸ- ਸਗਾ ਸਗਾ ਭਰਾ ਸੀ?
ਹਾਂਜੀ, ਸਗਾ ਭਰਾ ਸੀ ਜੀ।
ਅੱਛਾ।
ਹਾਂਜੀ।
ਤੇ ਤੁਹਾਡੇ ਦੱਸੇ ਬਿਨਾਂ ਉਹਨਾਂ ਨੂੰ ਉਹ ਬਾਹਰ ਭੇਜ ਦਿੰਦੇ ਆ ਔਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਕੁੱਟਮਾਰ ਕਰਕੇ ਤੁਹਾਨੂੰ ਤੁਹਾਡੇ ਪੇਕੇ ਪੇਕੇ ਪਰਿਵਾਰ ਭੇਜ ਦਿੰਦੇ ਆ।
ਘਰੋਂ ਕੱਢ ਦਿੰਦੇ। ਹਾਂਜੀ। ਹਾਂਜੀ।
ਫਿਰ ਤੁਹਾਨੂੰ ਜਦ- ਜਦੋਂ ਪਤਾ ਲੱਗਿਆ ਵੀ ਇਦਾਂ ਕਰਕੇ ਉਹ ਬਾਹਰ ਚਲੇ ਗਏ ਆ, ਉਸ ਤੋਂ ਬਾਅਦ ਫਿਰ ਕੀ ਹੋਇਆ? ਤੁਸੀਂ ਅਪਰੋਚ ਕੀਤੀ ਆਪਣੇ ਸਹੁਰੇ ਪਰਿਵਾਰ ਨਾਲ?
ਹਾਂਜੀ, ਅਸੀਂ ਪੰਚਾਇਤਾਂ ਲੈ ਕੇ ਗਏ ਉਹਨਾਂ ਦੇ, ਮੇਰੇ ਪੇਰੈਂਟਸ ਨੇ ਬਹੁਤ ਤਰਲੇ ਕੀਤੇ ਆ ਵੀ ਚਲੋ ਉਹ ਚਲਾ ਗਿਆ, ਹੁਣ ਆਪਾਂ ਫਿਰ ਵੀ ਰਜ਼ਾਮੰਦੀ ਨਾਲ ਰਹਿ ਲੈਂਦੇ ਹਾਂ। ਪਰ ਉਹ ਆਂਹਦੇ ਵੀ ਅਸੀਂ ਨਹੀਂ ਰੱਖਣੀ ਗੀ, ਅਸੀਂ ਰੱਖਣੀ ਨਹੀਂ ਗੀ, ਬਸ ਸਾਡਾ ਮੇਨ ਮਕਸਦ ਸੀ ਮੁੰਡਾ ਬਾਹਰ ਭੇਜਣਾ, ਉਹ ਸਾਡਾ ਚਲਾ ਗਿਆ, ਹੁਣ ਅਸੀਂ ਇਹਨੂੰ ਨਹੀਂ ਰੱਖਣਾ। ਇੱਕ ਤਾਂ ਕੁੜੀ ਜਮਤੀ ਆ, ਉੱਤੋਂ ਹੁਣ ਅਸੀਂ ਇਹਨੂੰ ਵੀ ਰੱਖੀਏ, ਦੋ ਸਾਂਭੀਏ।
ਫਿਰ ਉਹਨਾਂ ਨੇ ਮੈਨੂੰ ਨਹੀਂ ਲੈ ਕੇ ਗਏ।
ਇਹ ਉਹਨਾਂ ਨੇ ਪੰਚਾਇਤ ਦੇ ਵਿੱਚ ਬੋਲਿਆ ਵੀ ਅਸੀਂ ਕੁ- ਮੁੰਡੇ ਨੂੰ ਬਾਹਰ ਭੇਜਣਾ ਸੀ, ਉਹ ਮਕਸਦ ਸੀ ਸਾਡਾ ਤੇ ਉਹ ਮਕਸਦ ਸਾਡਾ ਹੁਣ ਪੂਰਾ ਹੋ ਗਿਆ, ਵੀ ਹੁਣ ਨਹੀਂ ਅਸੀਂ ਰੱਖਣਾ।
ਹਾਂਜੀ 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 ਪੰਚਾਇਤ 'ਚ ਬੋਲਿਆ ਸੀ।
ਅੱਛਾ ਜੀ।
ਹਾਂਜੀ।
ਇਹ ਤਾਂ ਫਿਰ ਇੱਕ ਤਰੀ ਇਹ ਵਿਆਹ ਕਾਹਦਾ ਹੋਇਆ ਫਿਰ? ਇਹ ਤਾਂ ਬਿਜ਼ਨਸ ਹੋ ਗਿਆ, ਇਹ ਤਾਂ ਧੰਦਾ ਕੀਤਾ ਸੀ ਉਹਨਾਂ ਨੇ।
ਸੌਦਾ ਹੀ ਕੀਤਾ ਸੀ ਜੀ ਉਹਨਾਂ ਨੇ, ਬਸ ਮੇਨ ਸੀ ਵੀ ਹਾਂ ਮੁੰਡਾ ਬਾਹਰ ਭੇਜਣਾ ਸੀ ਉਹਨਾਂ ਨੇ, ਕਿਉਂਕਿ ਉਹ ਆ ਆਪ ਕਿਸੇ ਬੇਸ 'ਤੇ ਜਾ ਨਹੀਂ ਸਕਦਾ ਸੀ। ਉਸ ਤੋਂ ਪਹਿਲਾਂ ਉਹਨਾਂ ਦੇ ਲਈ ਸੀ ਰਾਸਤਾ ਨਹੀਂ ਸੀ, ਤਾਂ ਫਿਰ ਉਹਨਾਂ ਨੇ ਵਿਆਹ ਕੀਤਾ ਅਤੇ ਪਰ ਮੇਰੀਆਂ ਰਿਫਿਊਜ਼ ਲਾਉਣ ਕਰਕੇ ਫਿਰ ਬਹਾਨਾ ਬਣਾਇਆ ਕੁੱਟ ਮਾਰ ਦਾ ਅਤੇ ਬਾਅਦ 'ਚੋਂ ਫਿਰ ਮੈਨੂੰ ਘਰੋਂ ਕੱਢ ਕੇ ਉਹਨੂੰ ਭੇਜਤਾ।
ਵਿਆਹ ਤੁਹਾਡਾ ਕਿਹੜੇ ਸੰਨ 'ਚ ਹੋਇਆ ਸੀ? ਦੋ ਹਜ਼ਾਰ ਚੌਵੀ 'ਚ?
ਦੋ ਹਜ਼ਾਰ ਇੱਕੀ 'ਚ ਵਿਆਹ ਹੋਇਆ ਸੀ।
ਦੋ ਹਜ਼ਾਰ ਇੱਕੀ 'ਚ।
ਹਾਂਜੀ।
ਤੇ ਕਿੰਨਾ ਚਿਰ ਤੁਸੀਂ ਉੱਥੇ ਰਹੇ ਹੋ ਆਪਣੇ ਸਹੁਰਾ ਪਰਿਵਾਰ?
ਮੈਂ ਤਿੰਨ ਸਾਲ ਰਹੀ ਹਾਂ ਜੀ।
ਅੱਛਾ, ਤਿੰਨ ਸਾਲ ਰਹੇ ਹੋ।
ਹਾਂਜੀ।
ਤੇ ਅ, ਤੁਹਾਡੀ ਗੁੱਡੀ ਤਿੰਨ ਸਾਲ ਬਾਅਦ ਹੋਈ ਹੈ?
ਹਾਂਜੀ, ਸਾਲ ਬਾਅਦ ਹੋ ਗਈ ਸੀ ਗੁੜੀਆ ਮੇਰੇ।
ਅੱਛਾ ਜੀ।
ਹਾਂਜੀ, ਮੇਰੀ ਉਦੋਂ ਫਾਈਲ ਲੱਗੀ ਹੋਈ ਸੀ ਜਦੋਂ ਮੇਰੇ ਗੁੜੀਆ ਹੋਈ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਸਟੇਟਸ ਹੈ ਜੀ ਤੁਹਾਡਾ? ਜਿਹੜਾ ਪਤੀ ਹੈ ਉਹ ਬਾਹਰ ਹੈ, ਤੇ ਤੁਹਾਡਾ ਜਿਹੜਾ ਵੈਸੇ ਮ- ਜਿਹੜਾ ਮੈਰਿਜ ਦਾ ਸਟੇਟਸ ਹੈ, ਉਹ ਡਾਈਵੋਰਸ ਹੋ ਚੁੱਕਿਆ ਹੈ, ਨਹੀਂ ਹੋਇਆ, ਕੀ ਸਟੇਟਸ ਹੈ ਉਹਦਾ?
ਨਹੀਂ ਜੀ, ਡਿਵੋਰਸ ਨਹੀਂ ਫਾਈਲ ਕੀਤਾ ਮੈਂ ਹਾਲੇ। ਮੈਂ ਆਪਦੇ ਖਰਚੇ ਲਈ ਫਾਈਲ ਮਤਲਬ ਕੇਸ ਲਾਇਆ ਹੋਇਆ ਵੀ ਮੈਨੂੰ ਮੇਰਾ ਅਤੇ ਮੇਰੀ ਬੱਚੀ ਦਾ ਜਿਹੜਾ ਬਣਦਾ ਹੱਕ ਉਹ ਮਿਲੇ।
ਅੱਛਾ ਜੀ, ਠੀਕ ਹੈ।
ਅਤੇ ਪਰ ਉਹ ਇਹ ਦੇਣ ਨੂੰ ਰਾਜ਼ੀ ਨਹੀਂ ਜੇ, ਕਿਉਂਕਿ ਉਹ ਬਾਹਰ ਕਿਸੇ ਹੋਰਾਂ ਕੁੜੀਆਂ ਨਾਲ ਰਹਿ ਰਿਹਾ।
ਅੱਛਾ, ਕਿਸੇ ਹੋਰ ਨਾਲ ਰਹਿ ਰਿਹਾ ਆਲਰੇਡੀ ਹੁਣ?
ਹਾਂਜੀ, ਆਲਰੇਡੀ ਕਿਸੇ ਹੋਰ ਨਾਲ ਰਹਿ ਰਿਹਾ। ਉਹਦੇ ਬੇਸ 'ਤੇ ਜਦੋਂ ਮੈਂ ਇਹ ਕੇਸ ਲਾ ਤਾ ਸੀ ਵੀ ਮੈਂ ਬੱਚੇ ਦੀ ਖਰਚਾ ਲੈਣਾ, ਤਾਂ ਉਹ ਹੁਣ ਬੱਚੇ ਦੀ ਕਸਟਡੀ ਲੈਣ ਨੂੰ ਵੀ ਐਗਰੀ ਹੋ ਰਹੇ ਆ ਵੀ ਹਾਂ ਅਸੀਂ ਬੱਚੇ ਸਾਂਭ ਲਾਂਗੇ, ਕਿਉਂਕਿ ਖਰਚਾ ਭਰਨਾ ਪਊਗਾ ਇਸ ਕਰਕੇ।
ਅੱਛਾ ਅੱਛਾ।
ਅਤੇ ਉਹ ਕੁੜੀ ਨਾਲ ਰਲ ਕੇ ਮੇਰੀ ਬੱਚੇ ਦੀ ਕਸਟਡੀ ਵੀ ਲੈ ਰਹੀ ਆ,
ਕਿਹੜੀ ਕੁੜੀ ਨਾਲ ਰਲ ਕੇ?
ਜਿਹਦੇ ਨਾਲ ਰਹਿ ਰਿਹਾ ਉਹ।
ਅ- ਉਹ ਕੁੜੀ ਮੰਨ ਗਈ?
ਹਾਂਜੀ, ਕਿਉਂਕਿ ਉੱਥੇ ਉਹਨਾਂ ਨੇ ਐਗਰੀਮੈਂਟ 'ਤੇ ਸਾਈਨ ਕੀਤੇ ਹੋਏ ਆ ਮੈਰਿਜ 'ਤੇ, ਬਿਨਾਂ ਡਿਵੋਰਸ ਤੋਂ ਉਹਦੇ ਨਾਲ ਐਗਰੀਮੈਂਟ ਸਾਈਨ ਕਰੀ ਬੈਠਾ।
ਅੱਛਾ।
ਹਾਂਜੀ, ਮੈਰਿਜ ਕਰਵਾਈ ਬੈਠਾ।
ਤੇ ਇਹਨੂੰ ਤੁਸੀਂ ਚੈਲੰਜ ਨਹੀਂ ਕਰ ਸਕਦੇ ਕਿ ਆਲਰੇਡੀ ਉਹ ਬੰਦਾ ਮੈਰਿਜ ਦੇ ਵਿੱਚ ਹੈ ਤੁਹਾਡੇ ਨਾਲ, ਉਹਨੇ ਬ- ਬਤੌਰ ਹਸਬੈਂਡ ਵਾਈਫ ਹੋ ਤੁਸੀਂ, ਤੇ ਫਿਲਹਾਲ ਤੁਹਾਡਾ ਸਟੇਟਸ ਤਾਂ ਹਰ ਹਸਬੈਂਡ ਵਾਈਫ ਦਾ ਹੀ ਹੈ, ਤੇ ਉਹ ਕਿਸੇ ਹੋਰ ਦੇ ਨਾਲ ਇਦਾਂ ਐਗਰੀਮੈਂਟ ਕਿ ਲੀਗਲੀ ਤਾਂ ਚੈਲੰਜ ਹੋ ਸਕਦਾ ਇਹ?
ਹਾਂਜੀ, ਹੋ ਸਕਦਾ, ਪਰ ਉਹ ਮੇਰੇ ਪਰਚੇ ਕਟਾਉਣ ਦੇ ਬਾਵਜੂਦ ਵੀ ਥਾਣੇ ਅਸੀਂ ਜਾ ਕੇ ਪੁੱਛਿਆ ਵੀ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ, ਉਹ ਆਂਦੇ ਵੀ ਉਹਨਾਂ ਨੇ ਗੁਨਾਹ ਕੀ ਕੀਤਾ, ਅਸੀਂ ਉਹਨਾਂ ਨੂੰ ਨਹੀਂ ਫੜ ਸਕਦੇ। ਅਤੇ ਜੇ ਅਸੀਂ ਪਤਾ ਕਰਵਾਇਆ, ਉਹ ਆਂਦੇ ਵੀ ਉਹਨਾਂ ਦੀ ਪਹੁੰਚ ਹੀ ਬੜੀ ਆ, ਉਹ ਐਮ ਐਲ ਏ ਤੋਂ ਫੋਨ ਕਰਵਾ ਦਿੰਦੇ ਆ, ਪੈਸੇ ਭਰ ਦਿੰਦੇ ਆ, ਅਤੇ ਉਹ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਤੇ ਹੁਣ ਤੁਹਾਡਾ ਜਿਹੜਾ ਪਤੀ ਹੈ ਉਹ ਕੈਨੇਡਾ ਗਿਆ ਹੋਇਆ?
ਹਾਂਜੀ, ਕੈਨੇਡਾ ਗਿਆ ਹੋਇਆ।
ਤੇ ਸਹੁਰਾ ਪਰਿਵਾਰ ਤੁਹਾਡਾ ਉਹ ਤੁਹਾਡੇ ਨਾਲ ਕੋਈ ਲਿੰਕ ਦੇ ਵਿੱਚ ਹੈਗਾ?
ਨਹੀਂ ਜੀ, ਕੋਈ ਨਹੀਂ ਲਿੰਕ 'ਚ ਮੇਰੇ। ਉਹ ਸਾਰੇ ਸਗੋਂ ਇਹੀ ਚਾਹੁੰਦੇ ਆ ਵੀ ਜਿਹੜੀ ਕੁੜੀ ਨਾਲ ਰਹਿ ਰਿਹਾ ਉਸੇ ਨਾਲ ਹੀ ਉਹਦਾ ਵਿਆਹ ਹੋ ਜੇ। ਮੇ ਹਾਂਜੀ, ਮੇਰੇ ਕੋਲ ਹੀ ਆ।
ਤੁਹਾਡੀ ਬੇਟੀ ਹੁਣ ਤੁਹਾਡੇ ਕੋਲ ਹੀ ਹੈ?
ਤਿੰਨ ਸਾਲਾਂ ਦੀ ਮੇਰੀ ਬੇਟੀ ਆ, ਉਹਦਾ ਖਰਚਾ ਸਾਰਾ ਮੈਂ ਆਪ ਹੀ ਚੱਕ ਰਹੀ ਹਾਂ। ਜਿਉਂ ਗਿਆ ਉਹਨਾਂ ਨੇ ਸਾਡੇ ਨਾਲ ਕੋਈ ਪੈਰਵਾਈ ਨਹੀਂ ਕੀਤੀ ਗੀ।
ਸੋ ਬੜਾ ਤਾਜੁਬ ਵਾਲੀ ਗੱਲ ਹੈ ਜੀ। ਦੇਖੋ, ਜਿਹੜੀ ਬੱਚੀ ਹੈ ਉਹ ਇਹਨਾਂ ਕੋਲ ਰਹਿ ਰਹੀ ਹੈ, ਤੇ ਨਾ ਹੀ ਤੁਸੀਂ ਇੱਕ ਇਸ ਪਾਸੇ ਦੇ ਹੋ ਤੇ ਨਾ ਹੀ ਉਸ ਪਾਸੇ ਦੇ ਹੋ।
ਹਾਂਜੀ।
ਮੈਂ ਉਹੀ ਗੱਲ, ਮੈਂ ਤਾਂ ਅੱਧ ਵਿਚਾਲੇ ਆ, ਨਾ ਉੱਧਰ ਦੀ ਨਾ ਉੱਧਰ ਦੀ, ਕਿਉਂਕਿ ਜੇ ਡਿਵੋਰਸ ਲਈ ਵੀ ਕਹਿ ਰਹੇ ਆ ਤਾਂ ਉਹ ਵੀ ਆਂਦੇ ਵੀ ਸਾਨੂੰ ਗੁੜੀਆ ਵਾਪਸ ਦੇ, ਅਸੀਂ ਡਿਵੋਰਸ ਤਾਂ ਦੇਵਾਂਗੇ। ਵੀ ਇਸ ਹਿਸਾਬ ਦੇ ਉਹ ਕਹਿ ਰਹੇ ਆ ਵੀ ਅਸੀਂ ਧੱਕੇ ਹੀ ਦਵਾਉਣੇ ਆ ਇਹਨੂੰ, ਨਾ ਉੱਧਰ ਦਾ ਛੱਡਣਾ ਨਾ ਉੱਧਰ ਦਾ ਛੱਡਣਾ। ਪੁਲਿਸ 'ਚ ਵੀ ਜਾ ਕੇ ਇਹ ਕਹਿ ਰਹੇ ਆ ਵੀ ਉਹਨੂੰ ਅਸੀਂ ਪੰਜੀ ਨਹੀਂ ਦੇਣੀ, ਥਾਣਿਆਂ 'ਚ ਤੇ ਕਚਹਿਰੀਆਂ 'ਚ ਅਸੀਂ ਪੈਸੇ ਭਰਨ ਨੂੰ ਤਿਆਰ ਆ।
ਬੱਚੇ ਦੀ ਕਦੇ ਯਾਦ ਨਹੀਂ ਆਉਂਦੀ ਉਹਨਾਂ ਨੂੰ?
ਨਹੀਂ ਜੀ, ਉਹਨਾਂ ਨੇ ਪੁੱਛਿਆ ਤੱਕ ਨਹੀਂ ਵੀ ਉਹ ਜਿਉਂਦੀ ਆ ਜਾਂ ਮਰ ਗਈ ਆ। ਉਲਟਾ ਬਕਾਇਦਾ ਮੈਨੂੰ ਸਾਰੇ ਆਂਦੇ ਸੀ ਵੀ ਹਾਂ ਚੱਲ ਵੀ ਉਹਨੂੰ ਤਰਸ ਆ ਜੇ, ਤੂੰ ਉਹਨਾਂ ਦੀਆਂ ਫੋਟੋਜ਼ ਜਾਂ ਵੀਡੀਓ ਭੇਜ ਦੇ। ਮੈਂ ਫਿਰ ਵੀ ਭੇਜਤੀਆਂ ਵੀ ਚਲੋ ਸ਼ਾਇਦ ਉਹਨਾਂ ਨੂੰ ਤਰਸ ਆ ਜੇ, ਆਪਦੀ ਬੱਚੀ ਨੂੰ ਵੇਖ ਕੇ ਮੇਰੇ ਕੋਲੇ ਵਾਪਸ ਆ ਜਾਣਗੇ, ਪਰ ਉਹਨਾਂ ਨੇ ਇਗਨੋਰ ਕੀਤੀਆਂ ਸਾਰੀਆਂ ਚੀਜ਼ਾਂ ਅਤੇ ਨਾ ਕੁਛ ਨਹੀਂ ਉਹਨਾਂ ਨੇ ਕਾਰਵਾਈ ਕੀਤੀ ਫਿਰ ਵੀ।
ਤੇ ਹੁਣ ਤੁਹਾ- ਤੁਹਾਡੇ ਵੱਲੋਂ ਕੀ ਤੁਸੀਂ ਚਾਹੁੰਦੇ ਹੋ ਜੀ ਕਿ ਤੁ- ਜਿਹੜਾ ਮਾਮਲਾ ਪੂਰਾ ਇਹ ਸਾਰਾ ਇੰਨਾ ਉਲਝ ਗਿਆ ਹੁਣ, ਇਹ ਤੁਹਾ- ਤੁਹਾਡੇ ਮਾਈਂਡ 'ਚ ਕੀ ਹੈਗਾ ਵੀ ਕਿੱਦਾਂ ਇਹ ਅ, ਕੋਈ ਗੱਲ ਸੁਲਝ ਸਕਦੀ ਹੈ, ਕਿੱਦਾਂ ਕੋਈ ਸੋਲੂਸ਼ਨ ਹੋ ਸਕਦਾ?
ਮੈਂ ਤਾਂ ਇਹ ਚਾਹੁੰਦੀ ਹਾਂ ਵੀ ਜੇ ਉਹਨੇ ਉਸ ਕੁੜੀ ਨਾਲ ਰਹਿਣਾ ਰਵੇ, ਮੈਨੂੰ ਕੋਈ ਇਤਰਾਜ਼ ਨਹੀਂ ਗਾ, ਪਰ ਜਿਹੜਾ ਮੇਰਾ ਅਤੇ ਮੇਰੀ ਬੱਚੀ ਦਾ ਬਣਦਾ ਹੱਕ ਆ ਉਹ ਮੈਨੂੰ ਮਿਲੇ ਅਤੇ ਬਸ ਮੇਰੇ ਨਾਲ ਖਹਿੜਾ ਛੁਡਾ ਲਏ। ਫਿਰ ਮੈਨੂੰ ਮੈਂ ਉਹਦੇ ਨਾਲ ਰਹਿਣ ਨੂੰ ਅੱਜ ਵੀ ਨਹੀਂ ਤਿਆਰ, ਨਾ ਕੱਲ੍ਹ ਹੋਊਂਗੀ। ਬਸ ਮੇਰਾ ਜੋ ਬਣਦਾ ਹੱਕ ਆ ਮੈਨੂੰ ਉਹ ਮਿਲ ਜੇ। ਐਕਚੁਅਲੀ ਮੈਂ ਮੀਡੀਆ ਸਾਹਮਣੇ ਆਉਣਾ ਹੀ ਨਹੀਂ ਚਾਹੁੰਦੀ ਸੀ, ਮੈਂ ਇੱਥੋਂ ਤਾਈਂ ਪਹੁੰਚਣਾ ਹੀ ਨਹੀਂ ਚਾਹੁੰਦੀ ਸੀ। ਮੈਨੂੰ ਐਂ ਸੀ ਵੀ ਮੇਰਾ ਘਰ ਬਣ ਜੇ, ਪਰ ਜਦੋਂ ਕੁਛ ਹੁਣ ਕ ਪੈਰਵਾਈ ਨਹੀਂ ਕਰ ਰਹੇ ਤਾਂ ਫਿਰ ਮੈਨੂੰ ਅੱਕ ਕੇ ਮੀਡੀਆ ਸਾਹਮਣੇ ਆਉਣਾ ਪਿਆ।
ਇਸ ਮੁੱਦੇ ਨੂੰ ਲੈ ਕੇ ਤੁਹਾਡਾ ਕੀ ਸਟੈਂਸ ਹੈ ਜੀ? ਜਿੱਦਾਂ ਹੁਣ ਅਸੀਂ ਅੱਜ ਆਏ ਸੀ ਇੱਥੇ, ਉੱਥੇ ਪੋਸਟਰ ਦੇ ਉੱਤੇ ਵੀ ਮੈਂ ਲਿਖਿਆ ਹੋਇਆ ਪੜ੍ਹ ਰਿਹਾ ਸੀਗਾ ਕਿ ਅ, ਮੁੰਡਿਆਂ ਨੂੰ ਜਿਹਨਾਂ ਕੁੜੀਆਂ ਨੇ ਧੋਖੇ ਦਿੱਤੇ, ਪੋਸਟਰ ਦੇ ਉੱਤੇ ਹੀ ਲਿਖਿਆ ਹੋਇਆ ਸੀਗਾ। ਪਰ ਜਿਹੜੀ ਤੁਸੀਂ ਮੈਨੂੰ ਗੱਲ ਦੱਸੀ, ਇਹ ਤਾਂ ਬਿਲਕੁਲ ਨਵੀਂ ਗੱਲ ਸੀਗੀ ਕਿ ਹੁਣ ਤਾਂ ਤੁਹਾਡੇ ਨਾਲ ਧੱਕ ਧੱਕਾ ਹੋ ਰਿਹਾ। ਹੋਰ ਵੀ ਕੁੜੀਆਂ ਹੈਗੀਆਂ ਜਿਨ੍ਹਾਂ ਨਾਲ ਇਦਾਂ ਕੇਸ ਹੁੰਦੇ ਆ?
ਹਾਂਜੀ, ਹੈਗੀਆਂ। ਉਹੀ ਨਾ, ਜੇ ਜਿੰਨਾ ਕੁੜੀਆਂ ਵੱਧ ਕਰ ਰਹੀਆਂ ਉਹਦੇ ਕਰਕੇ ਜਿਹੜੀਆਂ ਸਹੀ ਆ ਉਹਨਾਂ ਦੇ ਖਿਲਾਫ, ਉਹਨਾਂ ਦੇ ਨਾਲ ਕੋਈ ਨਹੀਂ ਖੜ੍ਹ ਰਿਹਾ। ਸਗੋਂ ਇਹਨਾਂ ਉਹਨਾਂ ਨੂੰ ਵੀ ਗਲਤ ਕਹਿ ਰਿਹਾ ਵੀ ਹਾਂ ਤੂੰ ਹੀ ਗਲਤ ਹੋਏਂਗੀ ਤਾਂ ਹੀ ਤਾਂ ਮਤਲਬ ਉਹ ਤੁਹਾਨੂੰ ਐਂ ਕਰਕੇ ਗਏ ਆ ਤੁਹਾਡੇ ਨਾਲ, ਵੀ ਇਵੇਂ ਕਿਵੇਂ ਹੋ ਸਕਦਾ। ਅਤੇ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਹਾਂ ਇਕੱਲੇ ਮੁੰਡਿਆਂ ਦੀ ਹੀ ਗੱਲ ਸੁਣੋ, ਕੁੜੀਆਂ ਦੀ ਵੀ ਸੁਣੋ ਜਿਹੜੀਆਂ ਸਹੀ ਆ।
ਹੂੰ ਜੀ, ਧੰਨਵਾਦ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਹਾਂਜੀ।
ਸੋ ਦੁੱਖ ਲੱਗਦਾ ਹੀ ਦੇਖੋ ਕਿੱਥੇ ਦਰ-ਬਦਰ ਹੁਣ ਅ, ਠੋਕਰਾਂ ਖਾਣੀਆਂ ਪੈ ਰਹੀਆਂ ਨੇ ਇਨਸਾਫ ਦੇ ਲਈ। ਕਿੱਥੇ ਬੰਦਾ ਵਿਆਹ ਕਰਾਉਂਦਾ ਕਿ ਜ਼ਿੰਦਗੀ ਸੁਖਾਲੀ ਹੋਵੇਗੀ, ਲੇਕਿਨ ਵਿਆਹ ਕਰਾ ਕੇ ਹੀ ਜ਼ਿੰਦਗੀ ਦੇ ਵਿੱਚ ਇੰਨੇ ਪੁਆੜੇ ਪੈ ਗਏ ਕਿ ਹੁਣ ਦਰ-ਬਦਰ ਭਟਕਣਾ ਪੈ ਰਿਹਾ ਹੈ। ਸੋ ਅੱਜ ਪਰਿਵਾਰ ਪਹੁੰਚੇ ਹੋਏ ਆ, ਉਮੀਦ ਕਰਦੇ ਹਾਂ ਕਿ ਮੀਡੀਆ ਦੇ ਵਿੱਚ ਜਿਹੜੀ ਗੱਲਾਂ ਬਾਤਾਂ ਰੱਖੀਆਂ ਗਈਆਂ ਨੇ, ਇਹਨਾਂ ਦੇ ਉੱਤੇ ਜ਼ਰੂਰ ਅਸਰ ਪਏਗਾ ਔਰ ਜਿਹੜੀ ਇੱਕ ਇਮੇਜ ਬਣੀ ਹੋਈ ਹੈ ਕਿ ਕੁੜੀਆਂ ਧੋਖਾ ਦੇ ਰਹੀਆਂ ਨੇ ਮੁੰਡਿਆਂ ਨੂੰ, ਤੇ ਇੱਕ ਇਹ ਵੀ ਤਸਵੀਰ ਹੈ ਕਿ ਮੁੰਡੇ ਵੀ ਕਿਤੇ ਨਾ ਕਿਤੇ ਧੋਖਾ ਦੇ ਰਹੇ ਨੇ। ਅ, ਤਰਾਜੂ ਦੇ ਜਿਹੜੇ ਪਲੜੇ ਨੇ, ਉਹ ਇਹ ਨਹੀਂ ਹੈ ਕਿ ਇੱਕ ਪਾਸਾ ਹੀ ਜਿਹੜਾ ਨੀਵਾਂ ਹੈ, ਦੋਨੋਂ ਪਾਸੇ ਗਲਤੀਆਂ ਹੋ ਰਹੀਆਂ ਨੇ। ਕਾਨੂੰਨ ਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਔਰ ਕਾਰਵਾਈ ਕਰਨ ਦੀ ਲੋੜ ਹੈ ਕਿ ਜਿਹੜੇ ਇਹ ਮਾਮਲੇ ਸਾਹਮਣੇ ਆਉਂਦੇ, ਇਹਦੇ ਉੱਤੇ ਠੋਸ ਕੋਈ ਕਾਰਵਾਈ ਕੀਤੀ ਜਾਵੇ ਤੇ ਸੋਲੂਸ਼ਨ ਨਿਕਲਿਆ ਜਾਵੇ। ਧੰਨਵਾਦ।